ਇਹ ਪੰਜਾਬੀ ਵਿਰਸਾ ਜੀ।
ਪੰਜਾਬੀ ਵਿਰਸਾ।
ਹਾਂਜੀ।
ਅੱਜ ਕੱਲ੍ਹ ਤਾਂ ਚੱਕੀਆਂ ਚੱਲਦੀਆਂ ਨਹੀਂ ਮਾਤਾ।
ਅਸੀਂ ਪੰਜਾਬੀ ਵਿਰਸਾ ਲਿਆਉਣਾ ਚਾਹੁੰਦੇ ਹਾਂ ਜੀ।
ਅੱਛਾ, ਪੰਜਾਬੀ ਵਿਰਸੇ ਨੂੰ ਮੁੜ ਲੋਕਾਂ ਨੂੰ ਯਾਦ ਕਰਾ ਰਹੇ ਹੋ।
ਹਾਂ, ਯਾਦ ਕਰਾ ਰਹੇ ਹਾਂ।
ਆਹ ਜਿੱਦਾਂ ਮੰਜੇ ਪਾਏ ਹੋਏ ਨੇ, ਦੇਖੋ ਜਿੱਦਾਂ, ਏਦਾਂ ਹੀ ਘਰਾਂ 'ਚ ਮੰਜੇ ਪੈਂਦੇ ਹੁੰਦੇ ਸੀਗੇ।
ਹਾਂ, ਪਰ ਹੁਣ ਨਹੀਂ ਪੈਂਦੇ।
ਨਾ ਜੀ ਨਾ, ਅੱਜ ਇਹ ਕਈ ਸਾਲਾਂ, ਇਹ ਪਹਿਲੀ ਵਾਰ ਜਾਣੀ ਕਿ ਕਿਲ੍ਹਾ ਰਾਏਪੁਰ ਦੇ ਵਿੱਚ ਮੈਂ ਹਰ ਸਾਲ ਆਉਣਾ, ਲੇਕਿਨ ਇਹ ਪਹਿਲੀ ਵਾਰੀ ਦਿਖਾਇਆ ਜੀ ਏਦਾਂ ਦਾ ਕੰਮ।
ਮਾਤਾ, ਧਾਗੇ ਦਾ ਬਾਅਦ ਚੋਂ ਕੀਤਾ ਕੀ ਜਾਂਦਾ? ਕੱਪੜੇ ਕੁੱਪੜੇ ਬਣਦੇ ਨੇ ਇਹਦੇ?
ਖੱਦਰ ਵੀ ਬਣਦਾ ਗਾ।
ਖੱਦਰ ਵੀ ਬਣਦਾ।
ਹਾਂ, ਮੰਜੇ ਵੀ ਬਣਦੇ ਆ, ਦਰੀਆਂ ਵੀ ਬਣਦੀਆਂ ਗੀਆਂ ਤੇ ਗਦੈਲੇ ਬਣਦੇ ਆ, ਚਾਦਰਾਂ ਬਣਦੀਆਂ, ਸਾਰਾ ਕੁਛ ਇਸੇ ਤੋਂ ਤਿਆਰ ਹੁੰਦਾ।
ਤੇ ਆਹ ਸਾਡੇ ਹਰਿਆਣੇ ਰਾਜਸਥਾਨ ਦੇ ਵਿੱਚ ਦੇਖੋ ਜੀ, ਹੁਣ ਖੋਹ ਨਹੀਂ ਰਹੇ। ਇਹ ਪਾਣੀ ਇਹਦੇ ਚੋਂ ਭਰ ਕੇ ਇੱਕ ਇੱਕ ਦੋ ਦੋ ਮਟਕਿਆਂ ਸਿਰ ਤੇ ਲਿਆਣੇ ਪੈਂਦੇ ਸੀਗੇ ਜੀ। ਇਹਨੂੰ ਟਾਕਣੀ ਕਹਿੰਦੇ ਜੀ।
ਇਹਨੂੰ ਕਹਿੰਦੇ ਆ?
ਟਾਕਣੀ ਹਰਿਆਣੇ 'ਚ। ਹਾਂ ਜੀ।
ਸਿਰ ਤੇ ਏਦਾਂ ਰੱਖ ਕੇ?
ਹਾਂ ਜੀ, ਪਾਣੀ
ਭਰ ਕੇ ਲੈ ਕੇ ਆਉਂਦੇ ਸੀ ਜੀ। ਔਰ ਇਹ ਕੀ ਚੀਜ਼ ਹੈ?
ਤੇ ਅੱਜ ਜਿਵੇਂ ਆਹ ਦੇਖੋ ਜੀ, ਜਿਵੇਂ ਹੁਣ ਪੂੜੀਆਂ ਪਾਣੀਆਂ ਲੋਕੀ ਬਣਾਉਂਦੇ ਆ। ਹਾਂਜੀ। ਆਹ ਸਾਡੇ 'ਚ ਚਾਹੇ ਗਰਮ ਰੋਟੀ ਪਾ ਦਿਓ ਇਹਦੇ 'ਚ, ਰੋਟੀ ਫਿਰ ਖਰਾਬ ਨਹੀਂ ਹੁੰਦੀ।
ਤੁਸੀਂ ਕੀ ਕਰਦੇ ਪਏ ਹੋ?
ਦੁੱਧ ਰਿੜਕ ਰਹੇ ਹਾਂ।
ਦੁੱਧ, ਇਹਦੀ ਲੱਸੀ ਬਣਾ ਰਹੇ ਹੋ?
ਹਾਂਜੀ, ਮੱਖਣ ਵੀ ਬਣੂਗਾ ਜੀ।
ਮੱਖਣ ਵੀ ਬਣੂਗਾ। ਹਾਂਜੀ। ਘਰ ਦੇ ਵਿੱਚ ਅੱਜ ਦੀ ਡੇਟ 'ਚ ਬਣਾਉਂਦੇ ਹੋ ਚੀਜ਼ਾਂ?
ਹਾਂਜੀ।
ਅੱਜ ਵੀ ਬਣਾਉਂਦੇ ਹੋ? ਹਾਂਜੀ। ਕਿੱਥੋਂ ਦੀ ਆਏ ਹੋ?
ਅਸੀਂ ਬਠਿੰਡੇ ਤੋਂ।
ਪਹਿਲਾਂ ਸਾਡੇ ਬਾਪੂ ਦੇ ਟਾਈਮ ਤੇ ਆਹ ਗਲਾਸ ਹੁੰਦਾ ਸੀ। ਜੇ ਅੱਜ ਤੁਹਾਨੂੰ ਜੇ ਗਲਾਸ ਦਾ ਇਹ ਪਾਣੀ ਦਾ ਭਰ ਕੇ ਦੇ ਦਈਏ ਜਾਂ ਲੱਸੀ ਭਰ ਕੇ ਦੇ ਦਈਏ, ਤੁਸੀਂ ਪੀ ਨਹੀਂ ਸਕਦੇ ਜੀ।
ਸੋ ਕਿਲ੍ਹਾ ਰਾਏਪੁਰ ਦੀ ਧਰਤੀ ਤੇ ਆਏ ਹੋਏ ਆ, ਖੇਡਾਂ ਚੱਲ ਰਹੀਆਂ ਨੇ, ਪਰ ਖੇਡਾਂ ਦੇ ਵਿਚਾਲੇ ਇੱਕ ਬਹੁਤ ਸੋਹਣਾ ਦ੍ਰਿਸ਼ ਹੈ ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ। ਤੁਸੀਂ ਦੇਖ ਸਕਦੇ ਹੋ, ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ ਕੁਝ ਤਸਵੀਰਾਂ ਨੇ ਜਿਹੜੀਆਂ ਕਿ ਇਹਨਾਂ ਨੇ ਇੱਥੇ ਸਾਂਝੀਆਂ ਕੀਤੀਆਂ ਹੋਈਆਂ ਨੇ, ਜਿਵੇਂ ਕਿ ਛੋਟੀ ਜਿਹੀ ਇਹ ਲੱਕੜ ਦੀ ਦੀਵਾਰ ਬਣਾਈ ਹੋਈ ਹੈ। ਦੀਵਾਰ ਦੇ ਵਿੱਚ ਪੰਜਾਬੀ ਕਲਚਰ ਆ ਦਰਸਾਇਆ ਗਿਆ ਹੈ, ਜਿੱਥੇ ਛੱਜ ਦੇਖ ਸਕਦੇ ਹੋ, ਪੱਖੀਆਂ ਦੇਖ ਸਕਦੇ ਹੋ, ਪਰਾਂਦੇ ਲਟਕਾਏ ਹੋਏ ਨੇ। ਇਸ ਦੇ ਨਾਲ ਹੀ ਛੋਟੀਆਂ-ਛੋਟੀਆਂ ਬਾਰੀਆਂ ਬਣਾਈਆਂ ਗਈਆਂ ਨੇ ਔਰ ਇਹ ਟੈਲੀਫੋਨ ਹੈ ਜਿਹੜਾ ਕਿ ਪੁਰਾਣਾ ਟੈਲੀਫੋਨ ਹੈ ਔਰ ਇਹ ਜਿਹੜਾ ਕਿ ਇੱਥੇ ਲਗਾਇਆ ਗਿਆ, ਜਿਸ ਨੂੰ ਤੁਸੀਂ ਡਾਇਲ ਕਰਕੇ ਕਾਲ ਨਹੀਂ ਕਰ ਸਕਦੇ ਕਿਉਂਕਿ ਇੱਥੇ ਕਨੈਕਟੀਵਿਟੀ ਨਹੀਂ ਹੈਗੀ। ਇਸ ਤੋਂ ਇਲਾਵਾ ਸਪੀਕਰ ਲਗਾਇਆ ਗਿਆ ਹੈ ਔਰ ਬਹੁਤ ਸੋਹਣੀਆਂ ਤਸਵੀਰਾਂ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦੀਆਂ ਸਾਹਮਣੇ ਆ ਰਹੀਆਂ ਨੇ। ਪੰਜਾਬੀ ਮੁਟਿਆਰਾਂ ਦੇਖੋ ਜੀ, ਕਿੰਨੀਆਂ ਸੋਹਣੀਆਂ ਪੰਜਾਬੀ ਮੁਟਿਆਰਾਂ ਸਜੀਆਂ ਹੋਈਆਂ ਨੇ। ਅੱਛਾ, ਜਿਹੜੇ ਤੁਸੀਂ ਇਹ ਲਗਾਏ ਹੋ, ਗਹਿਣੇ ਪਾਏ ਹੋਏ, ਕਿਹੜੇ ਕਿਹੜੇ ਹੈ?
ਇਹ ਟਿੱਕਾ ਹੈਗਾ ਜੀ।
ਇਹ ਟਿੱਕਾ, ਨਾਲ?
ਨਾਲ ਕਾਂਟੇ ਪਾਏ ਹੋਏ।
ਨਾਲ ਕਾਂਟੇ ਪਾਏ ਹੋਏ ਆ। ਅੱਛਾ, ਪੰਜਾਬੀ ਜਿਹੜਾ ਕਿ ਸੱਭਿਆਚਾਰ ਤੁਸੀਂ ਇੱਥੇ ਪ੍ਰਮੋਟ ਕਰ ਰਹੇ ਹੋ। ਅੱਛਾ, ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਕੋਈ ਪੰਜ ਅਜਿਹੇ ਗਹਿਣੇ ਹੋਣ ਜਿਹੜੇ ਕਿ ਪੰਜਾਬੀ ਮੁਟਿਆਰਾਂ ਪਾਉਂਦੀਆਂ ਨੇ, ਉਹ ਕਿਹੜੇ ਹੋਣਗੇ, ਦੱਸੋ?
ਟਿੱਕਾ, ਕਾਂਟੇ, ਕੰਠੀ, ਪੰਜੇਬਾਂ ਤੇ ਕੋਕਾ।
ਕੋਕਾ। ਤੇ ਪਿੱਪਲ ਪੱਤੀਆਂ ਕੀ ਹੁੰਦੀਆਂ ਨੇ?
ਪਿੱਪਲ ਪੱਤੀਆਂ ਕੰਨਾਂ ਵਿੱਚ ਪਾਉਂਦੇ ਨੇ ਜੀ ਉਹ।
ਕੰਨਾਂ ਵਿੱਚ। ਕੈਂਠਾ ਕੀ ਹੁੰਦਾ ਹੈ?
ਕੈਂਠਾ ਗਲ ਚ ਪਾਉਂਦੇ ਆ ਜੀ।
ਕੈਂਠਾ ਗਲ ਚ ਪਾਉਂਦੇ ਨੇ। ਸਾਰੀਆਂ ਚੀਜ਼ਾਂ ਦੀ ਨੌਲੇਜ ਰੱਖੀ ਹੋਈ ਆ। ਇਸ ਦੀਵਾਰ ਤੇ ਜਿਹੜੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ, ਅੱਛਾ, ਦੇਖਣਾ ਨਹੀਂ, ਮੈਨੂੰ ਇਹ ਦੱਸੋ, ਛੱਜ ਕਿੰਨੇ ਲੱਗੇ ਹੋਏ ਆ?
ਛੱਜ ਲੱਗੇ ਹੋਏ ਨੇ, ਤਿੰਨ ਲੱਗੇ ਹੋਏ ਨੇ।
ਕਿੰਨੇ ਲੱਗੇ ਆ?
ਤਿੰਨ।
ਤਿੰਨ ਲੱਗੇ ਆ? ਜ਼ਿਆਦਾ ਲੱਗੇ ਆ। ਤਿੰਨ ਉੱਧਰ ਲੱਗੇ ਆ, ਤਿੰਨ ਇੱਧਰ ਲੱਗੇ, ਛੇ ਛੱਜ ਲੱਗੇ ਹੋਏ ਆ।
ਛੇ ਛੱਜ।
ਤੇ ਇਸੇ ਨਾਲ ਹੀ ਜਿਹੜਾ ਇਹ ਕੀ ਚੀਜ਼ ਹੈ?
ਜੀ, ਆਟਾ ਪੀਸੀ ਦਾ ਹੁੰਦਾ ਸੀ। ਆਹ ਚੱਕੀ ਹੈ ਜੀ, ਜਿਹਦੇ ਦੇ ਵਿੱਚ ਚੱਕੀ ਪੀਸਿੰਗ ਵਾਲਾ ਆਟਾ ਜਿਹੜਾ ਕਿ ਇੱਥੇ ਪੀਸਿਆ ਜਾਂਦਾ ਸੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਤਸਵੀਰਾਂ ਨੇ ਜਿਹੜੀਆਂ ਕਿ ਤੁਹਾਨੂੰ ਦਿਖਾਨੇ ਆਂ। ਇਹ ਸਾਗ ਧਰਨ ਦੇ ਲਈ ਇਹ ਪਤੀਲੀ, ਮਤਲਬ Punjab ਦੇ ਹਰੇਕ ਘਰ ਦੇ ਵਿੱਚ, ਪਿੰਡ ਦੇ ਹਰੇਕ ਘਰ ਦੇ ਵਿੱਚ ਅਜਿਹੇ ਜਿਹੜੀ ਕਿ ਚੀਜ਼ ਵੇਖਣ ਨੂੰ ਮਿਲ ਜਾਂਦੀ ਹੈ। ਸਾਗ, ਦਾਲ ਚੁੱਲ੍ਹੇ ਤੇ ਏਦਾਂ ਬਣਦੀ ਹੁੰਦੀ ਸੀ। ਔਰ ਇਸ ਤੋਂ ਇਲਾਵਾ ਇਹ ਖੂਹ, ਇਹ ਖੂਹ ਦੇਖ ਸਕਦੇ ਹੋ ਕਿ ਛੋਟਾ ਜਿਹਾ ਖੂਹ ਹੈ ਜਿੱਥੇ ਬਾਲਟੀ ਵੀ ਬਣਾਈ ਗਈ ਹੈ, ਪਰ ਇਹ ਖੂਹ ਖਾਲੀ ਹੈ। ਔਰ ਤਸਵੀਰਾਂ ਹੀ ਉਹ ਨੇ ਜਿਹੜੀ ਕਿ ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ ਨੂੰ ਪ੍ਰਮੋਟ ਕਰਦੀਆਂ ਨੇ। ਸੋ ਇੱਕ ਬੀਬੀ ਘੜੇ ਨੂੰ ਉਲਟਾ ਕਰਕੇ ਉਹਦੇ ਤੇ ਆਟੇ ਦੇ ਨਾਲ ਮੈਨੂੰ ਲੱਗਦਾ ਸੇਵੀਆਂ ਵੇਲੀਆਂ ਜਾ ਰਹੀਆਂ ਨੇ। ਆਓ ਬੀਬੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ, ਇਹ ਕੀ ਸੇਵੀਆਂ ਵੇਲ ਰਹੇ ਹੋ?
ਹਾਂਜੀ।
ਕਿੱਦਾਂ, ਹੱਥ ਦੇ ਨਾਲ?
ਹੱਥ ਦੇ ਨਾਲ ਜੀ।
ਕਿ ਇਹ ਸੁੱਕਣੇ ਪਾਈਆਂ ਹੋਈਆਂ ਨੇ ਉਹ?
ਹਾਂਜੀ।
ਵੇਲ ਕੇ ਦੱਸਿਓ ਕਿੱਦਾਂ, ਇਹਨਾਂ ਛੋਟੀਆਂ ਛੋਟੀਆਂ ਤੋੜ ਦੇਣੀਆਂ?
ਨਹੀਂ ਜੀ, ਆਪੇ ਟੁੱਟ ਜਾਂਦੀਆਂ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਮਾਨਸਾ ਜ਼ਿਲ੍ਹੇ ਤੋਂ ਜੀ।
ਮਾਨਸਾ ਜ਼ਿਲ੍ਹੇ ਤੋਂ ਆਏ ਹੋ। ਕਿੰਨੇ ਦਿਨਾਂ ਲਈ ਇੱਥੇ ਤੁਸੀਂ ਇਹ ਲਗਾਇਆ ਹੋਇਆ ਹੈ?
ਇਹ ਭੋਲੇ ਨਾ। ਅੱਛਾ। ਕਲਹਿਰੀਏ ਨਾ।
ਜੀ, ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਬੀਜੀ ਦੇ ਕੋਲ ਚੱਕੀ ਹੈ ਜਿੱਥੇ ਆਟਾ ਪੀਸਿਆ ਜਾ ਰਿਹਾ ਹੈ। ਇਹ ਆਟਾ ਪੀਸਣ ਵਾਲੀ ਚੱਕੀ ਹੈ?
ਹਾਂਜੀ।
ਬਹੁਤ ਸੋਹਣੇ ਤੁਸੀਂ ਲੱਗਦੇ ਪਏ ਹੋ, ਟਿੱਕਾ ਤੁਸੀਂ ਪਾਇਆ, ਗਲ ਦੇ ਵਿੱਚ ਹਾਰ ਪਾਇਆ ਹੋਇਆ, ਇਹ ਨਾਲ ਫੁਲਕਾਰੀ ਲਈ ਹੋਈ ਹੈ।
ਹਾਂਜੀ।
ਕਿਵੇਂ ਦਾ ਲੱਗਦਾ ਹੈ ਮਤਲਬ?
ਇਹ ਪੰਜਾਬੀ ਵਿਰਸਾ ਜੀ।
ਪੰਜਾਬੀ ਵਿਰਸਾ।
ਹਾਂਜੀ।
ਅੱਜ ਕੱਲ ਤਾਂ ਚੱਕੀਆਂ ਚੱਲਦੀਆਂ ਨਹੀਂ ਮਾਤਾ।
ਅਸੀਂ ਪੰਜਾਬੀ ਵਿਰਸਾ ਲਿਆਉਣਾ ਚਾਹੁੰਦੇ ਹਾਂ ਜੀ।
ਅੱਛਾ, ਪੰਜਾਬੀ ਵਿਰਸੇ ਨੂੰ ਮੁੜ ਲੋਕਾਂ ਨੂੰ ਯਾਦ ਕਰਾ ਰਹੇ ਹੋ।
ਹਾਂ, ਯਾਦ ਕਰਾ ਰਹੇ ਹਾਂ ਜੀ।
ਉਹ ਲੋਕ ਨੇ ਜਿਹੜੇ ਕਿ ਮੋਸਟਲੀ ਅਸੀਂ ਕਹਿ ਸਕਦੇ ਹਾਂ ਦੂਜੀਆਂ ਸਟੇਟਾਂ ਤੋਂ ਲੋਕ ਵੀ ਇੱਥੇ ਗੇਮਾਂ ਖੇਡਣ ਆਉਂਦੇ ਨੇ, ਬਾਹਰ NRI culture ਵੀ ਜਿਹੜਾ ਕਿ ਇੱਥੇ ਆਉਂਦਾ ਹੈ ਔਰ ਇਹ ਚੀਜ਼ਾਂ ਭੁੱਲਦਾ ਜਾ ਰਿਹਾ ਹੈ Punjab, ਪਰ ਇੱਕ ਵਾਰੀ ਫਿਰ ਤੋਂ ਇਹ ਦ੍ਰਿਸ਼ ਹੈ ਜਿਹੜਾ ਕਿ ਤੁਹਾਨੂੰ Punjab ਯਾਦ ਕਰਵਾ ਦੇਗਾ। ਇਹ ਰੂਈ ਦੇ ਨਾਲ ਧਾਗਾ ਕਿਵੇਂ ਬਣ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਧਾਗਾ ਬਣਾ ਰਹੇ ਹੋ ਰੂਈ ਦੇ ਨਾਲ?
ਹਾਂ, ਹਾਂ।
ਮਾਤਾ, ਧਾਗੇ ਦਾ ਬਾਅਦ ਚੋਂ ਕੀਤਾ ਕੀ ਜਾਂਦਾ ਹੈ? ਕੱਪੜੇ ਕੁੱਪੜੇ ਬਣਦੇ ਨੇ ਇਹਦੇ?
ਖੱਦਰ ਵੀ ਬਣਦਾ ਗਾ।
ਖੱਦਰ ਵੀ ਬਣਦਾ?
ਹਾਂ, ਮੰਜੇ ਵੀ ਬਣਦੇ ਆ, ਦਰੀਆਂ ਵੀ ਬਣਦੀਆਂ ਗੀਆਂ ਤੇ ਗਦੈਲੇ ਬਣਦੇ ਆ, ਚਾਦਰਾਂ ਬਣਦੇ, ਸਾਰਾ ਕੁਛ ਇਸੇ ਤੋਂ ਤਿਆਰ ਹੁੰਦਾ।
ਤੇ ਘਰੇ ਤੁਸੀਂ ਏਦਾਂ ਉਹ ਜਿਹੜਾ ਚਰਖਾ ਚਲਾਉਂਦੇ ਹੋ ਕਿ ਨਹੀਂ ਚਲਾਉਂਦੇ?
ਘਰੇ ਚਲਾਉਂਦੇ ਸੀ ਪਹਿਲਾਂ, ਕੁਆਰੇ ਹੁੰਦੇ ਚਲਾਉਂਦੇ ਸੀ। ਹਾਂਜੀ।
ਅੱਛਾ, ਚਰਖੇ ਤੋਂ ਕੋਈ ਗਾਣਾ ਯਾਦ ਆਉਂਦਾ ਤੁਹਾਨੂੰ? ਜਿਹੜੇ ਪੰਜਾਬੀ ਚਰਖੇ ਤੇ ਤਾਂ ਬਹੁਤ ਗਾਣੇ ਬਣੇ ਹੋਏ ਆ।
ਨਹੀਂ, ਉਹ ਨਹੀਂ ਯਾਦ।
ਉਹ ਨਹੀਂ ਯਾਦ?
ਨਹੀਂ।
ਚਲੋ ਮੈਂ ਹੀ ਸੁਣਾ ਦਿੰਦੀ ਹਾਂ ਤੁਹਾਨੂੰ, ਬਾਅਦ ਚ ਸੁਣਾਵਾਂਗੀ, ਪਰ ਜੇਕਰ ਤੁਹਾਨੂੰ ਕੋਈ ਚਰਖੇ ਤੋਂ ਗਾਣਾ ਯਾਦ ਆ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਮਾਤਾ ਨੇ ਹੱਥ 'ਚ ਫੜੀ ਹੋਈ ਹੈ ਰੂਈ, ਇਹ ਰੂਈ ਦੇ ਨਾਲ ਇਹ ਦੇਖੋ ਜੀ ਧਾਗਾ ਬਣਾਇਆ ਜਾ ਰਿਹਾ, ਇਹ ਧਾਗਾ ਬਣਦਾ ਪਿਆ ਔਰ ਚਰਖੇ ਇਹਨੂੰ ਜਿਹੜਾ ਕਿ ਕੱਤਿਆ ਜਾ ਰਿਹਾ। ਔਰ ਇਹ ਪੰਜਾਬੀ ਵਿਰਸਾ, ਉਹ ਪੰਜਾਬੀ ਵਿਰਸਾ ਜਿਹੜਾ ਕਿ ਜਿਹਨੂੰ ਦੇਖਣ ਦੇ ਲਈ ਅੱਖਾਂ ਤਰਸਦੀਆਂ ਨੇ।
ਅਣਮੁੱਲੀਆਂ ਯਾਦਾਂ ਜੁੜੀਆਂ ਨੇ ਇਸ ਵਿਰਸੇ ਦੇ ਨਾਲ। ਔਰ ਤੁਸੀਂ ਦੇਖ ਸਕਦੇ ਹੋ ਇੱਥੇ ਕੁੜੀਆਂ ਵੀ ਬੈਠੀਆਂ ਨੇ, ਛੋਟੀਆਂ ਛੋਟੀਆਂ ਕੁੜੀਆਂ ਬੈਠੀਆਂ ਨੇ। ਤੁਸੀਂ ਕੀ ਕਰਦੇ ਪਏ ਹੋ?
ਦੁੱਧ ਰਿੜਕ ਰਹੇ।
ਦੁੱਧ, ਇਹਦੀ ਲੱਸੀ ਬਣਾ ਰਹੇ ਹੋ?
ਹਾਂਜੀ, ਮੱਖਣ ਵੀ ਬਣੂਗਾ ਜੀ।
ਮੱਖਣ ਵੀ ਬਣੂਗਾ।
ਹਾਂਜੀ।
ਘਰ ਦੇ ਵਿੱਚ ਅੱਜ ਦੀ ਡੇਟ 'ਚ ਬਣਾਉਂਦੇ ਹੋ ਚੀਜ਼ਾਂ?
ਹਾਂਜੀ।
ਅੱਜ ਵੀ ਬਣਾਉਂਦੇ ਹੋ?
ਹਾਂਜੀ।
ਕਿੱਥੋਂ ਦੀ ਆਏ ਹੋ?
ਅਸੀਂ ਬਠਿੰਡੇ ਤੋਂ।
ਬਠਿੰਡੇ ਤੋਂ ਆਏ ਹੋ। ਤੇ ਇਹ ਕਿੱਦਾਂ ਚਲਾਈ ਦੀ ਹੈ? ਇਹ ਕੀ ਚੀਜ਼ ਆ, ਮੈਨੂੰ ਦੱਸੋ। ਮਤਲਬ ਇਹਦੇ ਵਿੱਚ ਦੁੱਧ ਪਾਣਾ?
ਹਾਂਜੀ, ਫਿਰ ਇਹਦੇ ਨਾਲ ਐਵੇਂ ਇਹ ਚੀਜ਼ ਰਿੜਕੀ ਜਾਊਗੀ ਦੁੱਧ ਦੀ।
ਤੇ ਮੱਖਣ ਵੀ ਬਣ ਜਾਊਗਾ ਤੇ ਲੱਸੀ ਵੀ ਬਣ ਜਾਊਗੀ।
ਹਾਂਜੀ।
ਜੀ, ਸੋ ਕਿਵੇਂ ਦਾ ਲੱਗ ਰਿਹਾ, ਤੁਸੀਂ ਇੱਥੇ ਦੇਖ ਰਹੇ ਹੋ, ਕਿਵੇਂ ਦੇ ਦ੍ਰਿਸ਼ ਲੱਗ ਰਹੇ ਨੇ ਤੁਹਾਨੂੰ ਇਹ?
ਅੱਜ ਕੱਲ੍ਹ ਦੇ ਜੀ ਇਹ ਮੌਕੇ ਕਿੱਥੇ ਦੇਖਣ ਨੂੰ ਮਿਲਦੇ ਆ ਜੀ। ਹਾਂ। ਕਿਉਂਕਿ ਜਿਹੜੇ ਦੁੱਧ ਬੰਦੇ ਪਾ ਰਹੇ ਨੇ, ਜਿਨ੍ਹਾਂ ਦੇ ਘਰੇ ਚਾਰ ਮੱਝਾਂ ਵੀ ਰੱਖੀਆਂ ਜਾਂ 10 ਮੱਝਾਂ ਵੀ ਰੱਖੀਆਂ ਨੇ, ਉਹ ਪੀਣ ਲਈ ਦੁੱਧ ਰੱਖਦੇ ਆ, ਲੱਸੀ ਤਾਂ ਬਣਾਉਂਦੇ ਹੀ ਨਹੀਂ ਜੀ।
ਲੱਸੀ ਤਾਂ ਬਣਾਉਂਦੇ ਨਹੀਂ ਆ।
ਤੇ ਲੱਸੀ ਤਾਂ ਜੀ ਹੁਣ ਨਾਮ ਦੀ ਰਹਿ ਗਈ ਜੀ। ਜੀ। ਇਹਨਾਂ ਨੂੰ ਦੇਖ ਕੇ ਅੱਜ ਸਾਨੂੰ ਬਹੁਤ ਪੁਰਾਣਾ ਕੰਮ ਚੇਤੇ ਆਇਆ ਜੀ। ਸਾਡੇ ਲੁਧਿਆਣੇ ਦੇ ਵਿੱਚ ਜੈਲ ਸਿੰਘ ਦੇ ਘਰੇ 31 ਔਰ 32 ਮੱਝਾਂ ਹੁੰਦੀਆਂ ਸੀਗੀਆਂ। ਜੀ। ਕਦੇ 29 ਨਹੀਂ ਹੋਈ ਹੈਗੀਆਂ। ਜੀ। ਤੇ ਉਹਨਾਂ ਦਾ ਦੁੱਧ ਘਰੇ ਹੀ ਬਣਦਾ ਸੀ, ਪੂਰੇ ਸਾਡੇ ਕਰਤਾਰ ਨਗਰ ਦੇ ਵਿੱਚ ਦੁੱਧ ਹੀ ਦੁੱਧ ਹੁੰਦਾ ਸੀਗਾ।
ਦੁੱਧ ਹੀ ਦੁੱਧ ਹੁੰਦਾ ਸੀ।
ਔਰ ਅੱਜ ਉਹਦਾ ਮੁੰਡਾ ਵਾ ਜੈਲ ਸਿੰਘ ਦਾ, ਜਦ ਕਿ ਇੰਨਾ ਦੁੱਧ ਹੈ ਨਹੀਂਗਾ ਜੀ।
ਜੀ। ਸੋ ਕਹਿੰਦੇ ਨੇ ਕਿ ਇੱਕ ਪੀੜ੍ਹੀ ਦੀ ਗੱਲ ਤੁਸੀਂ ਕਰਦੇ ਹੋਵੋਗੇ, ਇੱਕ ਪੀੜ੍ਹੀ ਪਹਿਲਾਂ ਦੀ ਉਹ ਗੱਲ ਕਰ ਰਹੇ ਨੇ, ਜ਼ਿਆਦਾ ਪੁਰਾਣੀ ਗੱਲ ਵੀ ਨਹੀਂ ਲੱਗਦੀ।
ਹਾਂਜੀ, ਹਾਂਜੀ।
31 32 ਮੱਝਾਂ ਹੁੰਦੀਆਂ ਸੀ, ਇਹਨਾਂ ਦਾ ਦੋਸਤ ਹੀ ਹੁੰਦਾ ਸੀ ਜੈਲ ਸਿੰਘ, ਪਰ ਅੱਜ ਉਹਨਾਂ ਦਾ ਪੁੱਤਰ ਵੀ ਆ ਗਿਆ ਤੇ ਇੰਨਾ ਦੁੱਧ ਜਿਹੜਾ ਕਿ ਘਰ ਦੇ ਵਿੱਚ ਨਹੀਂ ਹੁੰਦਾ।
ਨਹੀਂ ਹੁੰਦਾ ਜੀ,
ਕੀ ਕਾਰਨ ਕੀ ਮੰਨਦੇ ਹੋ ਕਿ ਲੋਕ ਵਿਦੇਸ਼ਾਂ ਨੂੰ ਜਾ ਰਹੇ ਨੇ?
ਲੋਕੀ ਦੇਖੋ ਜੀ ਬਾਹਰ ਨੂੰ ਭੱਜਦੇ ਆ, ਬਾਹਰ ਵੀ ਖੇਤੀ ਕਰਦੇ ਆ ਜੀ। ਅਸੀਂ ਦੇਖਦੇ ਆ ਫਿਲਮਾਂ ਦੇ ਵਿੱਚ ਜਾਂ ਉਦਾਂ ਵੀ ਦੇਖਦੇ ਆ, ਖੇਤੀ ਕਰਦੇ ਆ, ਝਾੜੂ ਤੱਕ ਲਾਉਂਦੇ ਆ ਸਾਡੇ ਬੰਦੇ ਉੱਥੇ ਜਾ ਕੇ। ਔਰ ਆਪਾਂ ਜੇ ਕਹਦੇ ਵੀ ਘਰੇ ਯਾਰ ਝਾੜੂ ਲਾ ਲਾ, ਉਹ ਲੈ ਝਾੜੂ ਬੁੜੀਆਂ ਕਾਹਦੇ ਵਾਸਤੇ ਰੱਖੀਆਂ ਹੋਈਆਂ ਨੇ? ਉਹ ਬੁੜੀਆਂ ਝਾੜੂ ਲਾਉਣ ਵਾਸਤੇ ਥੋੜ੍ਹੀ ਰਹਿ ਗਈਆਂ ਨੇ। ਉਹ ਅਸੀਂ ਆਪ ਦੇਖਦੇ ਹਾਂ ਜੀ ਪਿੰਡਾਂ ਦੇ ਵਿੱਚ ਜਾ ਕੇ ਸਾਰੇ ਕੰਮ ਬੰਦੇ ਵੀ ਕਰਦੇ ਨੇ। ਹਾਂਜੀ। ਤੇ ਸਾਡੇ ਮਾਨ ਸਾਹਿਬ ਨੇ ਵੀ, ਹਰਭਜਨ ਸਿੰਘ ਮਾਨ ਦੀ ਫਿਲਮ ਵੀ ਆਈ ਸੀ, ਦੇਖੋ ਬਾਹਰ ਝਾੜੂ ਲਾਣੇ, ਅੰਗਰੇਜ਼ਾਂ ਦੇ ਪੋਚੇ ਲਾਣੇ ਔਰ ਉਹਨਾਂ ਦੇ ਜੋ ਕੰਮ ਨਹੀਂ ਕਰਨਾ ਉਹ ਵੀ।
ਅੱਛਾ, ਸੱਚ ਸੱਚ ਦੱਸਿਓ ਕਿ ਅੱਜ ਦੀ ਡੇਟ ਦੇ ਵਿੱਚ ਜੋ ਕਲਚਰ ਦੇ ਵਿੱਚ ਦਿਖਾਇਆ ਗਿਆ, ਜਿਵੇਂ ਘਰ ਦੇ ਵਿੱਚ ਛੱਜ ਵੀ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ, ਹਾਂਜੀ, ਹਾਂਜੀ। ਹੈਨਾ, ਪੱਖੀਆਂ ਤਾਂ ਹੁਣ ਤਾਂ ਲੋਪ ਹੀ ਹੋ ਗਈਆਂ ਜਦੋਂ ਦੇ ਏਸੀ ਆਏ ਨੇ। ਹਾਂਜੀ। ਉਸ ਤੋਂ ਇਲਾਵਾ ਚੱਕੀਆਂ, ਇਹ ਜਿਹਦੇ ਨਾਲ ਸੇਵੀਆਂ ਬਣਾਈਆਂ ਜਾ ਰਹੀਆਂ ਨੇ, ਲੱਸੀ ਰਿੜਕੀ ਜਾਂਦੀ ਹੈ, ਇਹ ਜਿਹੜੇ ਸੰਦ ਨੇ ਘਰ ਦੇ ਵਿੱਚ ਵੇਖਣ ਨੂੰ ਮਿਲਦੇ ਹੀ ਨਹੀਂ।
ਨਹੀਂ, ਦੇਖੋ ਜੀ, ਜਿਵੇਂ ਕਿ ਸਾਡੇ ਬਾਪੂ ਦੇ ਟਾਈਮ ਤੇ, ਜਿਵੇਂ ਹੁਣ ਮੇਰੀ ਭੈਣ ਦਾ ਵਿਆਹ ਹੋਇਆ ਸੀ 1984 ਦੇ ਵਿੱਚ, ਇਹ ਘੱਟ ਮੇਰੇ 90 'ਚ ਹੋਇਆ ਸੀ। ਦੋ ਦੋ ਦਿਨ, ਤਿੰਨ ਤਿੰਨ ਦਿਨ ਸਾਡੇ ਘਰੇ ਮਹਿਮਾਨ ਰਹਿੰਦੇ ਸੀ। ਹਾਂ। ਅਸੀਂ ਦੋ ਦੋ ਤਿੰਨ ਤਿੰਨ ਪਿੰਡਾਂ ਤੋਂ ਮੰਜੇ ਮੰਗ ਕੇ ਲਿਆਂਦੇ ਹੁੰਦੇ ਸੀਗੇ। ਹਾਂਜੀ। ਬਈ ਰਾਤ ਰੱਖਣੀ, ਅਸੀਂ ਉਦਾਂ ਹੀ ਸਪੀਕਰ ਲਾਉਂਦੇ ਸੀ। ਉਹ ਦੇਖੋ ਜੀ, ਮੰਜੇ ਦੇ ਉੱਤੇ ਸਪੀਕਰ ਲੱਗੇ ਹੋਏ। ਹਾਂ। ਔਰ ਇਦਾਂ ਹੀ ਇਹਦਾ ਗਾਣੇ ਲਵਾਣੇ, ਇਹਨੂੰ ਘੁਮਾ ਘੁਮਾ ਕੇ ਇਦਾਂ ਉਹਦਾ ਸਪੀਕਰ ਉਹਦਾ ਫੇਰ ਇਦਾਂ ਵੱਜ ਜਾਂਦਾ। ਆਹ ਜਿੱਦਾਂ ਮੰਜੇ ਪਾਏ ਹੋਏ ਨੇ, ਦੇਖੋ ਜਿੱਦਾਂ, ਇਦਾਂ ਹੀ ਘਰਾਂ 'ਚ ਮੰਜੇ ਪੈਂਦੇ ਹੁੰਦੇ ਸੀਗੇ।
ਹਾਂ, ਪਰ ਹੁਣ ਨਹੀਂ ਪੈਂਦੇ।
ਨਾ ਜੀ ਨਾ, ਅੱਜ ਇਹ ਕਈ ਸਾਲਾਂ, ਇਹ ਪਹਿਲੀ ਵਾਰ ਜਾਣੀ ਕਿ ਕਿਲ੍ਹਾ ਰਾਏਪੁਰ ਦੇ ਵਿੱਚ ਮੈਂ ਹਰ ਸਾਲ ਆਉਣਾ, ਲੇਕਿਨ ਇਹ ਪਹਿਲੀ ਵਾਰੀ ਦਿਖਾਇਆ ਜੀ ਇਦਾਂ ਦਾ ਕੰਮ।
ਜੀ, ਸੋ ਇਹ ਜਿਹੜਾ ਕਿ ਕਹਿੰਦੇ ਪਹਿਲੀ ਵਾਰ ਦਿਖਾਇਆ ਔਰ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਇਹ ਤਸਵੀਰਾਂ ਵੇਖਣ ਨੂੰ ਮਿਲਦੀਆਂ ਨੇ। ਇਹ ਸੋਹਣੀਆਂ ਸੋਹਣੀਆਂ ਕੁੜੀਆਂ ਤੁਸੀਂ ਦੇਖ ਸਕਦੇ ਹੋ ਫੁੱਲ ਕੱਢਦੀਆਂ ਨੇ ਔਰ ਚੱਦਰਾਂ ਤੇ ਫੁੱਲ ਕੱਢੇ ਜਾ ਰਹੇ ਨੇ। ਇਹ ਪੰਜਾਬੀ ਵਿਰਸੇ ਨਾਲ ਜੁੜੀਆਂ ਅਸਲ ਤਸਵੀਰਾਂ ਜਿਹੜੀਆਂ ਕਿ ਸਾਹਮਣੇ ਆ ਰਹੀਆਂ ਨੇ। ਇਸ ਤੋਂ ਇਲਾਵਾ ਤਸਵੀਰ ਜਿਹੜੀ ਇਹਨਾਂ ਨੇ, ਅੰਕਲ ਨੇ ਕਹੀ, ਮੈਂ ਉਹ ਤਸਵੀਰ ਦਿਖਾਣਾ ਚਾਹੁੰਦੀ ਹਾਂ।
ਉਹ ਦੇਖੋ ਸਪੀਕਰ ਲੱਗਾ ਹੋਇਆ ਜੀ। ਮੈਂ ਕੋਲੇ ਨਹੀਂ, ਨਜ਼ਦੀਕ ਨਹੀਂ ਲੈ ਜੀ।
ਘਰ ਘਰ 'ਚ ਮਿਲਣੇ ਇਹ ਭਾਂਡੇ ਤੁਹਾਨੂੰ ਕਿਸੇ ਘਰ ਨਹੀਂ ਮਿਲਣੇ, ਹਰੇਕ ਦੇ ਘਰ ਨਹੀਂ ਇਹ ਭਾਂਡੇ ਹੁੰਦੇ ਜੀ। ਭਾਂਡੇ ਦੇਖੋ ਜੀ, ਭਾਂਡੇ ਬਹੁਤ ਪਿੱਤਲ ਦੇ ਭਾਂਡੇ ਨੇ।
ਲੋ ਜੀ, ਉਹ ਭਾਂਡੇ ਦਿਖਾਉਣ ਜਾ ਰਹੇ ਆ ਤੁਹਾਨੂੰ ਜਿਹੜੇ ਭਾਂਡੇ ਤੁਸੀਂ ਦੇਖੇ ਨਹੀਂ ਹੋਣੇ ਜਾਂ ਜਿਨ੍ਹਾਂ ਦੇ ਨਾਮ ਤੱਕ ਨਹੀਂ ਸੁਣੇ ਹੋਣੇ, ਹੈਨਾ?
ਸਾਡੇ ਵਿਆਹ ਸ਼ਾਦੀ ਦੇ ਵਿੱਚ ਆਹ ਭਾਂਡਾ ਜ਼ਰੂਰ ਦਿੱਤਾ ਜਾਂਦਾ ਹੋਵੇ ਕੁੜੀ ਦਾ।
ਹਾਂਜੀ
ਜਿਵੇਂ ਮੇਰੀ ਬੇਟੀਆਂ ਦਾ ਦੋ ਵਿਆਹ ਹੋਇਆ, ਇਹ ਭਾਂਡਾ ਬਹੁਤ ਮੁਸ਼ਕਲ ਨਾਲ ਮਿਲਦਾ ਜੀ।
ਇਹ ਪਿੱਤਲ ਦਾ?
ਹਾਂਜੀ, ਇਹਨੂੰ ਕਾਸੀ ਦਾ ਭਾਂਡਾ ਕਹਿੰਦੇ ਜੀ ਇਹਨੂੰ।
ਅੱਜ ਦੀ ਡੇਟ ਦੇ ਵਿੱਚ ਨਹੀਂ ਮਿਲਦਾ?
ਨਹੀਂ, ਨਹੀਂ ਮਿਲਣਾ ਜੀ। ਆ ਜਿਵੇਂ ਕਿ ਮੇਰਾ ਵਿਆਹ ਹੋਇਆ ਸੀ, ਮੇਰੇ ਵਿਆਹ 'ਚ ਦੇਖੋ ਬਾਲਟੀ ਆਈ ਸੀਗੀ ਪਿੱਤਲ ਦੀ। ਤੇ ਆ ਸਾਡੇ ਹਰਿਆਣੇ ਰਾਜਸਥਾਨ ਦੇ ਵਿੱਚ ਦੇਖੋ ਜੀ ਹੁਣ ਖੋਹ ਨਹੀਂ ਰਹੇ। ਇਹ ਪਾਣੀ ਇਹਦੇ ਚੋਂ ਭਰ ਕੇ ਇੱਕ ਇੱਕ ਦੋ ਦੋ ਮਟਕਿਆਂ ਸਿਰ ਤੇ ਲਿਆਣੇ ਪੈਂਦੇ ਸੀਗੇ ਜੀ। ਇਹਨੂੰ ਟਾਕਣੀ ਕਹਿੰਦੇ ਜੀ।
ਇਹਨੂੰ ਕਹਿੰਦੇ ਆ
ਟਾਕਣੀ ਹਰਿਆਣੇ 'ਚ। ਹਾਂਜੀ।
ਇਹਨੂੰ ਸਿਰ ਤੇ ਏਦਾਂ ਰੱਖ ਕੇ ਭਰ ਕੇ ਲੈ ਕੇ ਆਉਂਦੇ ਸੀ।
ਹਾਂਜੀ, ਪਾਣੀ ਲਿਆਉਂਦੇ ਹੁੰਦੇ ਸੀਗੇ।
ਜੀ, ਔਰ ਇਹ ਕੀ ਚੀਜ਼ ਹੈ?
ਤੇ ਅੱਜ ਜਿਵੇਂ ਆਹ ਦੇਖੋ ਜੀ, ਜਿਵੇਂ ਹੁਣ ਪੂੜੀਆਂ ਪਾਣੀਆਂ ਲੋਕੀ ਬਣਾਉਂਦੇ ਆ।
ਹਾਂਜੀ।
ਆ ਸਾਡੇ 'ਚ ਚਾਹੇ ਗਰਮ ਰੋਟੀ ਪਾ ਦਿਓ, ਇਹਦੇ 'ਚ ਰੋਟੀ ਫਿਰ ਖਰਾਬ ਨਹੀਂ ਹੁੰਦੀ ਜੀ।
ਅੱਛਾ।
ਹਾਂਜੀ, ਬਾਕੀ ਹੋਰ
ਮਤਲਬ ਇਹ ਤੁਸੀਂ ਦੇਖ ਸਕਦੇ ਹੋ, ਇਸ ਬਰਤਨ ਦੇ ਵਿੱਚ ਕਹਿੰਦੇ ਗਰਮ ਰੋਟੀ ਜਾਂ ਕੋਈ ਚੀਜ਼ ਪਾ ਦਿਓ, ਖਰਾਬ ਨਹੀਂ ਹੁੰਦੀ। ਕਾਰਨ ਇਹ ਵੀ ਛੰਨਣੀ ਵੀ ਕਹਿ ਸਕਦੇ ਹੋ ਤੁਸੀਂ, ਪਰ ਇਹਦੇ ਵਿੱਚ ਇਹ ਦੇਖੋ ਕਿ ਆਹ ਵੈਂਟੀਲੇਟਰ ਦੀ ਥੋੜੀ ਥੋੜੀ ਜਗ੍ਹਾ ਜਿਹੜੀ ਕਿ ਦਿੱਤੀ ਗਈ ਹੈ, ਹੈਨਾ?
ਨਿਕਲਦੇ ਆ ਉਹ ਕੋਲੀਆਂ, ਗਲਾਸ ਦੇਖ ਲਓ ਜੀ। ਪਹਿਲਾਂ ਸਾਡੇ ਬਾਪੂ ਦੇ ਟਾਈਮ ਤੇ ਆਹ ਗਲਾਸ ਹੁੰਦਾ ਸੀ। ਜੇ ਅੱਜ ਤੁਹਾਨੂੰ ਜੇ ਗਲਾਸ ਦਾ ਇਹ ਪਾਣੀ ਦਾ ਭਰ ਕੇ ਦੇ ਦਈਏ ਜਾਂ ਲੱਸੀ ਭਰ ਕੇ ਦੇ ਦਈਏ, ਤੁਸੀਂ ਪੀ ਨਹੀਂ ਸਕਦੇ ਜੀ।
ਪੀਤਾ ਨਹੀਂ ਜਾਣਾ।
ਹਾਂਜੀ, ਪਹਿਲਾਂ ਸਾਨੂੰ ਇਹਦੇ ਵਿੱਚ ਹੀ ਪਾਣੀ ਮਿਲਦਾ ਸੀਗਾ ਜੀ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ
ਪਿੱਤਲ ਦੇ ਤੁਸੀਂ ਚਮਚ ਦੇਖ ਸਕਦੇ ਹੋ ਨਾ, ਇਹ ਦੇਖੋ ਕਿੰਨੇ ਸੋਹਣੇ ਸੋਹਣੇ ਚਮਚ ਹੈ। ਔਰ
ਦੇਖ ਲਓ ਜੀ।
ਲੋ ਦੇਖੋ ਕਿੱਡੀ ਵੱਡੀ।
ਆਹ ਕੜਛੀ ਤੁਹਾਨੂੰ ਇਹ ਕੜਛੀ ਦੇ ਕੇ ਤੁਹਾਨੂੰ ਪੰਜ ਛੇ ਕੜਛੀਆਂ ਮਿਲ ਜਾਣਗੀਆਂ ਜੀ ਅੱਜ ਦੇ ਟਾਈਮ ਤੇ ਆਹ ਜੀ ਅਸੀਂ ਲਾਲਟਨ ਜੀ।
ਬਹੁਤ ਹੈਵੀ ਹੈ, ਬਹੁਤ ਹੈਵੀ ਹੈ। ਲਾਲਟੇਨ।
ਹੁਣ 80 ਤੋਂ ਪਹਿਲਾਂ ਸਾਡੇ ਘਰੇ ਲਾਈਟ ਨਹੀਂ ਸੀ ਜੀ।
ਹਾਂ।
1980 ਤੋਂ ਪਹਿਲਾਂ ਸਾਡੇ ਘਰੇ ਲਾਈਟ ਨਹੀਂ ਸੀ। ਅਸੀਂ ਛੇਤੀ ਦੇ ਕੇ ਸਾਡਾ ਬਾਪੂ ਲਾਈਟ ਲਵਾਉਂਦਾ ਵੀ ਨਹੀਂ ਸੀ।
ਹਾਂ।
ਬਈ ਬਟਨ ਲੱਗ ਜੂਗਾ, ਇਹ ਲੱਗ ਜੂਗਾ, ਇਹ ਲੱਗ ਜੂਗਾ। ਸਾਡਾ ਬਾਪੂ 3:45 ਵਜੇ ਉੱਠ ਜਾਂਦਾ ਸੀਗਾ, ਜਦ ਕਿ ਇਹਦਾ ਦੀਵਾ ਲਾਉਣਾ, ਉਹਨੇ ਕੰਮ ਸ਼ੁਰੂ ਕਰਨਾ, 5 ਵਜੇ ਸਾਡੀ ਮਾਤਾ ਜੀ ਨੇ ਉੱਠਣਾ ਤੇ ਉਸ ਤੋਂ ਬਾਅਦ ਫਿਰ ਇਹਨੇ ਕੰਮ ਕਰਨਾ। ਯਾਨੀ ਕਿ 84 ਤੋਂ ਬਾਅਦ ਜਿਵੇਂ ਥੋੜ੍ਹੇ ਜਿਹੇ ਵੱਡੇ ਹੋ ਗਏ ਤੇ ਟੀਵੀ ਵੀ ਕਿਸੇ ਕਿਸੇ ਦੇ ਘਰੇ ਹੁੰਦਾ ਸੀਗਾ। ਤੇ ਇੱਥੇ ਲੁਧਿਆਣੇ ਸਾਡੇ ਇੱਕ ਕੁੰਦਨ ਟੀਵੀ ਆਇਆ ਜਾਂ ਟੈਕਸਲਾ ਟੀਵੀ ਆਇਆ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਬਹੁਤ ਕੁਝ ਆ ਗਿਆ ਜੀ। ਹਾਂਜੀ।
ਹੈ, ਪਹਿਲੇ ਕੁੰਦਨ ਆਏ ਸੀ। ਨਹੀਂ, ਤੁਸੀਂ ਇਹ ਜਿਹੜੀਆਂ ਅੱਧੀਆਂ ਕੁ ਚੀਜ਼ਾਂ ਦਾ ਤਾਂ ਮੈਨੂੰ ਵੀ ਬਾਪੂ ਨਾਮ ਨਹੀਂ ਪਤਾ ਨਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਕਿਹੜੀਆਂ ਕਿਹੜੀਆਂ ਨਹੀਂ ਨੇ। ਆਹ ਕੀ ਚੀਜ਼ ਹੈ ਇਹ ਜਿਹੜੀ
ਇਹ ਉਰੀ ਜੀ, ਉਰੀ।
ਆ ਜਾਓ, ਨਜ਼ਦੀਕ ਆ ਜਾਓ ਮੈਨੂੰ।
ਉਰੀ ਹੈ ਜੀ।
ਇਹਦੇ ਨਾਲ ਕੀ ਹੁੰਦਾ?
ਇਹ ਸੂਤ ਆ, ਇਸ ਤਰ੍ਹਾਂ ਆਹ ਵੇਖੋ, ਸੂਤ ਹੈ ਪਾ ਕੇ ਤੇ ਸੂਤ ਇਸ ਤਰ੍ਹਾਂ ਕਰਦੇ ਆ ਜੀ।
ਇਹ ਉਰੀ ਹੈ?
ਹਾਂਜੀ, ਫਿਰ ਇਹਦੇ ਕਰਕੇ ਫਿਰ ਗਲੋਟੇ ਬਣਦੇ ਆ। ਉਹ ਪਿਆ ਜੀ ਆਹ, ਇਹਨੂੰ ਕਹਿੰਦੇ ਆ ਜੀ ਅਟੇਰਨ।
ਅੱਛਾ।
ਇਹਦੇ ਅਟੇਰ ਕੇ ਆਹ ਗਲੋਟੇ ਹੁੰਦੇ ਆ ਪਹਿਲਾਂ, ਜੋ ਕਰਦੀਆਂ ਬੀਬੀਆਂ ਨਾ ਚਰਖੇ ਤੇ, ਉਹ ਗਲੋਟੇ ਬਣਦੇ, ਉਸ ਤੋਂ ਬਾਅਦ ਇਹ ਬਣਦਾ, ਫਿਰ ਉਹ ਤੇ ਚੜ੍ਹਾ ਕੇ ਲੰਬਾ ਹੋ ਜਾਂਦਾ ਜੀ ਸੂਤ।
ਤੇ ਇਹ ਕੀ ਚੀਜ਼ ਹੈ ਬਾਪੂ?
ਇਹ ਜੀ ਬੋਤੇ ਦੀ ਹੈ, ਇਹਨੂੰ ਕਹਿੰਦੇ ਹੈਗੇ,
ਊਂਠ ਦੱਸਣਾ ਪੈਣਾ ਜੀ।
ਊਠ ਦੀ, ਊਠ ਦੀ।
ਊਠ ਦੀ ਬੋਤਾ ਤੁਹਾਨੂੰ ਸਮਝ
ਬੀਂਡੀ ਕਹਿੰਦੇ ਬੀਂਡੀ ਨੂੰ।
ਬੋਤਾ ਨਹੀਂ ਜੀ।
ਊਠ, ਊਠ, ਕੈਮਲ।
ਅੱਛਾ, ਕੈਮਲ।
ਹਾਂਜੀ, ਹਾਂਜੀ।
ਉਹ ਤਾਂ ਪਤਾ ਹੀ ਹੈ ਊਠ ਦਾ।
ਹਾਂਜੀ।
ਅਸੀਂ Punjab ਨੂੰ ਬੋਤਾ ਕਹਿ ਦਿੰਦੇ ਆ ਜੀ।
ਅੱਛਾ।
ਰੇਗਿਸਤਾਨ ਦਾ ਜਹਾਜ਼ ਵੀ ਕਿਹਾ ਜਾਂਦਾ ਜੀ ਉਹਨੂੰ।
ਮਾਰੂਥਲ ਦਾ ਜਹਾਜ਼।
ਇਹ ਮਧਾਣੀ ਹੈ?
ਇਹ ਮਧਾਣੀ ਜੀ, ਮਧਾਣੀ, ਸਹੀ ਹੋ।
ਇਹ ਵਾਹਿਗੁਰੂ, ਇਹ ਤੁਸੀਂ ਦੇਖ ਸਕਦੇ ਹੋ ਕਿ ਕਿੱਡੀ ਵੱਡੀ ਮਧਾਣੀ ਹੈ।
ਹਾਂਜੀ, ਇਹ ਲੱਸੀ ਰਿੜਕ ਦੂਗੀ।
ਹਾਂਜੀ।
ਲੱਸੀ ਇੱਕ ਪਾਸੇ ਹੋ ਜਾਂਦਾ, ਮੱਖਣ ਇੱਕ ਪਾਸੇ।
ਇਹਨੂੰ ਨੇਤਰਾ ਕਹਿੰਦੇ ਆ ਮਧਾਣੀ ਦਾ, ਇਹਨੂੰ ਕੁੜ ਕਹਿੰਦੇ ਆ, ਕੁੜ ਮਧਾਣੀ।
ਅੱਛਾ, ਕੁੜ ਮਧਾਣੀ ਕਹਿੰਦੇ ਆ। ਉਸ ਤੋਂ ਇਲਾਵਾ ਇਹ ਗੁਲੇਲ, ਇਹ ਡੰਡੇ।
ਇਹ ਗਲੇਲ ਆ ਜੀ।
ਆ ਗਲੇਲ ਲੋ ਜੀ।
ਹਾਂਜੀ, ਹਾਂ।
ਇਹ ਪਿੰਡਾਂ ਦੇ ਵਿੱਚ ਪਹਿਲੇ ਵਰਤੀ ਜਾਂਦੀ ਸੀ, ਪਰ ਹੁਣ ਤੁਸੀਂ ਕਹਿ ਸਕਦੇ ਹੋ ਕਿ ਦੂਜੇ ਟੁਆਇਜ਼ ਆ ਗਏ। ਮੋਬਾਈਲਾਂ ਨੇ, ਸਹੀ ਗੱਲ ਆ, ਬੱਚਿਆਂ ਨੇ।
ਦੇਖੋ ਜੀ।
ਇਹ ਗੁੱਲੀ ਡੰਡਾ।
ਇਹ ਗੁੱਲੀ ਆ ਜੀ।
ਹਾਂ, ਗੁੱਲੀ।
ਇਹ ਗੁੱਲੀ ਹੈ ਜੀ।
ਗੁੱਲੀ ਹੈ ਜੀ।
ਹਾਂਜੀ, ਤੇ ਇਹ ਜਿਹੜੀ ਚੀਜ਼ ਹੈ ਜੀ ਇਹ ਇਹ ਯਾਨੀ ਇਹਨੂੰ ਦਰੀ ਦੁਰੀ ਬਣਾਉਂਦੇ ਵੀ।
ਹੱਥਾ ਜੀ। ਵੀ ਕਹਿੰਦੇ ਇਹਨੂੰ। ਦਰੀ ਬੁਣਨ ਵਾਸਤੇ।
ਹਾਂਜੀ, ਹਾਂਜੀ। ਅੱਜ ਕੱਲ੍ਹ ਤਾਂ ਲੋਕੀ ਚੋਰ ਨਵੀਂ ਉਮਰ ਦੇ ਮੁੰਡੇ ਹੀ ਲਈ ਫਿਰਦੇ, ਜਿਵੇਂ ਚਿੱਟਾ ਚੁੱਟਾ ਪੀਣਾ, ਉਹ ਕੱਢਦੇ ਜਿਹੜਾ ਕੁਝ ਹੈਗਾ। ਇਹ ਵੀ ਇਸਤੇਮਾਲ ਕਰਦੇ। ਇਹਨੂੰ ਹੁਣ ਪੁੱਠੇ ਪਾਸੇ ਯਾਨੀ ਲੈ ਗਏ ਨੇ।
ਸੋ ਪੁਰਾਣੇ ਤਾਲੇ ਦੇਖ ਸਕਦੇ ਹੋ ਤੁਸੀਂ। ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਕਿ ਮੇਲੇ
ਤੇ ਤਾਣੀ ਦਾ ਸਮਾਨ ਹੈ ਜੀ ਇਹ।
ਇਹਦੇ ਨਾਲ ਜਿਵੇਂ ਚਾਦਰ ਬਣ ਗਈ ਜਾਂ ਕੁਝ ਹੋਰ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਆਹ ਵੇਖੋ ਆਹ।
ਇਹਨੂੰ ਖੱਡੀ ਵੀ ਕਹਿੰਦੇ ਆ।
ਖੱਡੀ ਵੀ ਕਹਿ ਦਿੰਦੇ ਆ।
ਖੱਡੀ ਲੱਗੀ ਹੁੰਦੀ ਆ।
ਬੁਣਿਆ ਹੋਇਆ।
ਇਹ ਐਂ ਚੱਲਦੀ ਆ ਜੀ ਹੱਥਾਂ ਨਾਲ।
ਆ ਲੋ ਜੀ, ਲੋ ਜੀ, ਆਹ ਬੁਣਿਆ ਹੋਇਆ, ਇਹ ਏਦਾਂ ਬੁਣ ਕੇ ਇਹ ਚੀਜ਼ ਸਾਹਮਣੇ ਆ ਜਾਂਦੀ ਆ। ਪਰ ਕਹਿ ਜੋ ਮਰਜ਼ੀ ਲਓ ਤੁਸੀਂ, ਪਰ ਅੱਜ ਕੱਲ ਦੀ ਜਿਹੜੀ ਕਿ ਜਨਰੇਸ਼ਨ ਇਹ ਚੀਜ਼ਾਂ ਨਹੀਂ ਦੇਖ ਸਕਦੀ ਜਾਂ ਦੇਖਣ ਨੂੰ ਮਿਲ ਨਹੀਂ ਸਕਦੀਆਂ। ਔਰ ਇਹ
ਚੀਜ਼ ਇਹ ਕਿਸੇ ਟਾਈਮ ਹੁੰਦੀ ਸੀਗੀ।
ਆਹ ਤੱਕੜੀ।
ਇਹਨੂੰ ਤੱਕੜੀ ਕਹਿੰਦੇ ਆ।
ਬਾਬੇ ਨਾਨਕ
ਅੱਜ ਕੱਲ੍ਹ ਬਾਬਾ ਬਾਦਲ ਨਾਥ ਉਹ ਬਣਿਆ ਸੀਗਾ ਬਾਦਲ ਸਿੰਘ। ਤੱਕੜੀ ਚੋਰ ਨਿਸ਼ਾਨ ਉਹਨੇ ਲਈ ਸੀਗੀ, ਕਹਿੰਦਾ ਮੈਂ 13 13 ਤੋਲੂੰ। ਜਿਵੇਂ ਇੱਧਰਲੇ ਪਾਸੇ ਫਰਕ ਪਿਆ ਨਾ, ਇੱਧਰ ਕਾਂਗਰਸੀ ਹੋ ਗਏ ਸੀ, ਇੱਧਰ ਉਹ ਹੋ ਗਏ ਸੀ, ਵਿਚਾਲੇ ਅਸੀਂ ਸੀਗੇ। ਤੋਲਿਆ ਕਦੇ ਸਾਨੂੰ ਨਹੀਂ ਹੈਗਾ ਉਹਨੇ। ਠੀਕ ਆ ਜੀ, ਨੀਲੇ ਕਾਰਡ ਦੇ ਕੇ ਗਿਆ, ਪਰ ਅਸੀਂ Punjab 'ਚ ਜੰਮੇ ਪਲੇ ਆ, ਸਾਡਾ ਕਦੇ ਕਾਰਡ ਨਹੀਂ ਬਣਿਆ ਹੈਗਾ। ਠੀਕ ਆ ਜੀ।
ਪੁਰਾਣੇ ਉਹਦਾ ਬੇਲਣਾ ਜੀ, ਆਹ ਕਪਾਹ ਵਾਲਾ। ਇਸ ਤਰ੍ਹਾਂ ਇੱਥੇ ਪਾ ਦਿੰਦੇ ਕਪਾਹ, ਵੜੇਵੇਂ ਉੱਧਰ ਡਿੱਗੀ ਜਾਂਦੇ। ਮਿਹਨਤ ਵਾਲਾ ਕੰਮ ਸੀ, ਕੱਲਾ ਕੱਲਾ ਪਾ ਕੇ ਫੁੱਟ ਵੇਖੋ।
ਸੋ ਇਹ ਉਹ ਪੰਜਾਬੀ ਸੱਭਿਆਚਾਰ ਹੈ ਜਿਹੜਾ ਦੇਖਣ ਦੇ ਲਈ ਅੱਖਾਂ ਤਰਸ ਜਾਂਦੀਆਂ ਨੇ, ਪਰ ਇਹ ਗਡੀਰਾ, ਗਡੀਰਾ ਨਾ।
ਇਹ ਕੀ ਹੈ ਜੀ ਇਹ? ਕੀ ਕੀ ਕੰਮ ਆਉਂਦਾ ਇਹ?
ਇਹ ਬੱਚੇ ਲੈ ਕੇ ਤੁਰਦੇ ਹੈ ਨਾ।
ਹਾਂਜੀ। ਇਹਨੂੰ ਬੱਚਾ ਲੈ ਕੇ ਹੌਲੀ ਹੌਲੀ ਤੁਰਨ ਲੱਗ ਜਾਂਦਾ। ਹਾਂਜੀ, ਹਾਂਜੀ।
ਹੁਣ ਤਾਂ ਚਾਈਨਾ ਮੇਡ ਆ ਗਈ।
ਆਹ ਕੀ ਚੀਜ਼ ਆ ਜੀ?
ਇਹ ਛੱਜ ਹੈ ਨਾ?
ਹਾਂ ਜੀ, ਉਹ ਕਹਿੰਦੇ ਹੁੰਦੇ ਛਾਜ ਤੋਂ ਬੋਲੇ ਸੋ ਬੋਲੇ, ਛਾਨਣੀ ਵੀ ਬੋਲੇ। ਤੇ ਇਹਦੇ ਨਾਲ ਅਸੀਂ ਕਣਕ ਜਿਹੜੀ ਹੈਗੀ ਐਂ ਕਰ ਲੈਣੀ, ਕਰਕੇ ਉਹ ਹਲਕਾ ਹਲਕਾ ਇੱਕ ਪਾਸੇ ਹੋ ਜਾਂਦਾ ਸੀਗਾ, ਕਣਕ ਫਿਰ ਇੱਕ ਪਾਸੇ ਆ ਜਾਂਦੀ ਸੀ। ਇਹ ਛੱਜ ਆ ਜੀ, ਇਹ ਛੱਜ ਆ, ਇਹ ਛੋਟਾ ਛੱਜ ਆ ਜੀ।
ਜੀ। ਸੋ ਇਹਨਾਂ ਨੇ ਪੂਰੇ ਪੰਜਾਬੀ ਸੱਭਿਆਚਾਰ ਦਿਖਾਣ ਦੇ ਲਈ ਪੂਰਾ ਸਾਥ ਦਿੱਤਾ, ਪਰ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਕਹਿ ਜੋ ਮਰਜ਼ੀ ਲਓ, ਅੱਜ ਦੀ ਜ਼ਮਾਨੇ ਦੇ ਵਿੱਚ ਇਹ ਚੀਜ਼ਾਂ ਵੇਖਣ ਨੂੰ ਨਹੀਂ ਮਿਲਦੀਆਂ। ਸੋ ਜੇਕਰ ਤੁਸੀਂ ਪੰਜਾਬੀ ਸੱਭਿਆਚਾਰ ਵੇਖਣਾ ਚਾਹੁੰਦੇ ਹੋ ਤਾਂ ਲਾਸਟ ਦਿਨ ਆ ਜੀ ਕੱਲ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਪਰ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਲੋਕਾਂ ਤੱਕ ਇਹ Video ਪਹੁੰਚ ਸਕੇ, ਜਿਹੜੇ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੇ ਨੇ, ਦੇਖ ਸਕਣ ਇਸ Video ਦੇ ਰਾਹੀਂ, ਉਹਨਾਂ ਨੂੰ Video ਜ਼ਰੂਰ ਸ਼ੇਅਰ ਕਰ ਦਿਓ।